ਇੱਥੇ ਸਭ ਤੋਂ ਘੱਟ ਪੰਜਾਬ ਦੇ ਵਿੱਚ ਸਭ ਤੋਂ ਘੱਟ ਪੋਪੂਲੇਸ਼ਨ ਵਾਈਜ਼ ਜਿਹੜੀ ਕਮਿਊਨਿਟੀ ਹੈ, ਉਹ ਸਭ ਤੋਂ ਵੱਧ ਪੰਜਾਬ ਦੀ ਪੋਲਿਟਿਕਸ ਨੂੰ ਡੋਮੀਨੇਟ ਕਰ ਰਹੀ ਹੈ।
ਹੂੰ ਹੂੰ
ਪੰਜਾਬ ਦੀ ਪੋਲਿਟਿਕਸ ਨੂੰ ਨਾ ਦਲਿਤ ਡੋਮੀਨੇਟ ਕਰ ਰਹੇ, ਨਾ ਸਿੱਖ ਡੋਮੀਨੇਟ ਕਰ ਰਹੇ।
ਹੂੰ
ਇੱਥੇ ਡੋਮੀਨੇਟ ਕਰ ਰਹੇ ਨੇ ਆਰੀਆ ਸਮਾਜੀ, ਜਿਨ੍ਹਾਂ ਦੀ ਸਭ ਤੋਂ ਘੱਟ ਪੋਪੂਲੇਸ਼ਨ ਹੈ। ਇਹ ਹੈਰਾਨੀਜਨਕ ਇੱਕ ਫੈਕਟ ਹੈ। ਉਹਦਾ ਕਾਰਨ ਕੀ ਹੈ ਕਿ ਉਹ ਆਪਣੇ ਤੋਂ ਪਰੇ ਖੜੇ ਬੰਦੇ 'ਚ ਜਿਹਦੀ ਉਹਨਾਂ ਨਾਲ ਪੰਜ ਪਰਸੈਂਟ ਵੀ ਸਹਿਮਤੀ ਬਣਦੀ ਹੈ, ਪਚਾਨਵੇਂ ਪਰਸੈਂਟ ਸਹਿਮਤੀ ਹੈ, ਅਸੀਂ ਉਹ ਉਹਨੂੰ ਸਪੇਸ ਦਿੰਦੇ ਨੇ, ਕੰਮ ਕਰਨ ਦੀ ਇਜਾਜ਼ਤ ਦਿੰਦੇ ਨੇ ਔਰ ਸਰਵਾਈਵ ਕਰਨ ਦੀ ਇਜਾਜ਼ਤ ਦਿੰਦੇ ਨੇ। ਸਾਡੇ ਚ ਉਲਟ ਹੈ ਕਿ ਜੇ ਕੋਈ ਪਚਾਨਵੇਂ ਪਰਸੈਂਟ ਸਿੱਖੀ ਨਾਲ ਕਮਿਟਡ ਹੈ, ਪੰਥ ਨਾਲ ਕਮਿਟਮੈਂਟ ਹੈ, ਪਰ ਪੰਜ ਪਰਸੈਂਟ ਸਹਿਮਤੀ ਹੈ, ਅਸੀਂ ਉਹਨੂੰ ਕੰਮ ਕਰਨ ਦੀ ਇਜਾਜ਼ਤ ਨਹੀਂ ਦਿੰਦੇ, ਉਹਨੂੰ ਸਪੇਸ ਨਹੀਂ ਦਿੰਦੇ।
ਇਹੀ ਪ੍ਰੋਬਲਮ ਹੈ ਨਾ ਸਾਡੀ ਪ੍ਰੋਬਲਮ ਵੀ, ਮਤਲਬ ਉਹ ਫਿਰ ਕੌਮ ਨੂੰ ਫਿਰ ਉਹਦਾ ਮਤਲਬ ਦੋ ਫਾੜ ਚ ਜ਼ਿੰਮੇਵਾਰ ਵੀ ਉਹੀ ਹੋਈ ਨਾ।
ਇਹ ਸੁਭਾਅ ਦੀ ਸਮੱਸਿਆ ਹੈ। ਉਹਦੇ ਪਿੱਛੇ ਸਾਡਾ ਸੁਭਾਅ ਹੈ, ਇੱਕ ਜਿਹੜਾ ਸੁਭਾਅ ਬਣ ਗਿਆ ਹੈ ਕਿ ਅਸੀਂ ਜਾਂ ਕਿਸੇ ਵੀ ਪੋਲੀਟੀਕਲ ਆਦਮੀ ਨੂੰ ਜਾਂ ਤਾਂ ਉਹਨੂੰ ਸਿੱਖ ਵਿਰੋਧੀ ਗਿਣਦੇ ਆ ਜਾਂ ਸਿੱਖ ਹਮਾਇਤੀ ਗਿਣਦੇ ਆ, ਉਹਦੀ ਜਿਹੜੀ ਵਿੱਚ ਵਿਚਾਲੇ ਵਾਲਾ ਪੋਲਿਟਿਕਸ ਏਰੀਆ ਸੀ ਉਹਨੂੰ ਕੰਮ ਨਹੀਂ ਕਰਨ ਦੇ ਰਹੇ।
ਹੂੰ ਹੂੰ ਹੂੰ
ਉਹਦੇ ਕਰਕੇ ਸਾਡੀ ਚਾਲੀ ਸਾਲਾਂ ਦੇ ਵਿੱਚ ਆਪਣੀ ਇੱਕ ਕਮਿਟਡ ਜਾਂ ਸਾਡੇ ਨਾਲ ਨਿਰਪੱਖ ਚੱਲਣ ਵਾਲੀ, ਕਮਿਟਡ ਤਾਂ ਛੱਡ ਦਿਓ, ਸਾਡੇ ਕੋਲ ਸਿੱਖਾਂ ਨਾਲ ਨਿਰਪੱਖ ਤੌਰ ਤੇ ਚੱਲਣ ਵਾਲੀ, ਜਿਹੜੀ ਸਾਰੀਆਂ ਧਿਰਾਂ ਨਾਲ ਨਿਰਪੱਖ ਵਿਚਰ ਸਕੇ, ਅਸੀਂ ਇਹੋ ਜਿਹੀ ਲੀਡਰਸ਼ਿਪ ਵੀ ਪੰਜਾਬ 'ਚ ਨਹੀਂ ਦੇ ਸਕੇ।
ਹੂੰ ਹੂੰ।